ਦੋਵੇਂ ਰੋਲਤੇ, ਜਵਾਨ ਵੀ ਰੋਲਤੇ, ਕਿਸਾਨ ਵੀ ਰੋਲਤੇ। ਇੱਕ ਗੱਲ ਮੈਂ ਦੱਸਣਾ ਚਾਹੁੰਦਾ ਗਿਆਨੀ ਜੀ, ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਵੀ ਸਿੱਖ ਰੈਜੀਮੈਂਟਾਂ ਨੂੰ ਜਿਹੜਾ ਇਸ ਸਮੇਂ ਬਿਜੀ ਰੱਖਿਆ ਜਾ ਰਿਹਾ ਹੈ। ਸਿੱਖ ਰੈਜੀਮੈਂਟਾਂ ਦੇ ਮੋਬਾਈਲ ਫੋਨ 24 ਤਰੀਕ ਤੋਂ ਖੋਹ ਲੈਣੇ ਨੇ। 24 ਤਰੀਕ ਤੋਂ ਬਾਅਦ ਸਿੱਖ ਰੈਜੀਮੈਂਟਾਂ ਕੋਲ ਮੋਬਾਈਲ ਨਹੀਂ ਹੋਣਗੇ। ਇੱਕ ਜਗ੍ਹਾ ਤੇ 20-20 ਯੂਨਿਟਾਂ ਨੇ, ਪਰ ਜਿਹੜੀ ਟ੍ਰੇਨਿੰਗ ਚੱਲ ਰਹੀ, ਟ੍ਰੇਨਿੰਗ ਉਹ ਕੱਲੀ ਸਿੱਖ ਰੈਜੀਮੈਂਟ ਤੇ ਚੱਲ ਰਹੀ ਹੈ। ਇਹ ਮੈਨੂੰ ਆਰਮੀ ਦੇ ਤਿੰਨ ਬੰਦਿਆਂ ਦੇ ਅਲੱਗ-ਅਲੱਗ ਜਗ੍ਹਾ ਤੋਂ ਫੋਨ ਆਏ ਨੇ ਵੀ ਸਾਡੇ ਮੋਬਾਈਲ ਫੋਨ ਤੱਕ ਜਿਹੜੇ ਨੇ ਉਹ ਖੋਹੇ ਜਾ ਰਹੇ ਨੇ। ਕਿਉਂ? ਕਿਉਂਕਿ ਪਤਾ ਹੈ ਜਦੋਂ 84 ਦੇ ਵਿੱਚ ਸਿੱਖ ਰੈਜੀਮੈਂਟਾਂ ਫਿਰ ਬਾਗੀ ਹੋਈਆਂ ਸੀ, ਉਹ ਭਗੌੜੇ ਕਹਿੰਦੇ ਨੇ, ਉਹ ਬਾਗੀ ਨੇ, ਉਹ ਪਤਾ ਨਹੀਂ ਅੱਜ ਫੇਰ, ਕਿਉਂਕਿ ਇਹ ਗੱਲ ਇਸ ਕਰਕੇ ਧਿਆਨ 'ਚ ਰੱਖਣੀ ਆ, ਸਰਕਾਰ ਕਿਸੇ ਤਰ੍ਹਾਂ ਦਾ ਵੀ ਧੱਕਾ ਜਿਹੜਾ ਉਹ ਇਲੈਕਸ਼ਨਾਂ ਵਿੱਚ ਕਰ ਸਕਦੀ ਹੈ, ਪਰ ਆਪਾਂ ਬੂਥਾਂ ਤੇ ਤਗੜੇ ਹੋ ਕੇ ਰਹਿਣਾ, ਬੂਥਾਂ ਤੇ ਕਾਮਯਾਬ ਹੋ ਕੇ ਬੈਠਣਾ, ਮੈਜੋਰਟੀ ਦੇ ਨਾਲ ਬਹਿਣਾ। ਮੈਂ ਤਾਂ ਹਰੇਕ ਜਗ੍ਹਾ ਤੇ ਕਹਿੰਦਾ ਹੁੰਦਾ ਵੀ
ਇਹ ਏਦਾਂ ਕਰੋ, ਚੈਟ ਦੇ ਵਿੱਚ ਲਿਖ ਦਿਓ।
ਧੱਕਾ ਕਰਨ ਆਊਗਾ, ਧੱਕਾ ਤਾਂ ਵੈਸੇ ਮੌਜੂਦਾ ਧਿਰ ਹੀ ਕਰਦੀ ਹੁੰਦੀ ਹੈ, ਜਿਹੜੀ ਅੱਜ ਦੀ ਸਰਕਾਰ ਹੁੰਦੀ ਹੈ, ਦੂਜਿਆਂ ਦੇ ਵੱਸ ਤਾਂ ਹੁੰਦਾ ਨਹੀਂ। ਪਰ ਜਿਹੜਾ ਆਊਗਾ ਉਹ 31 ਦੀ 51 ਨਹੀਂ, 31 ਦੀ 101 ਪਾ ਕੇ ਤੋਰਾਂਗੇ ਉਹਨੂੰ।
ਬੇਨਤੀ,
101 ਪਾ ਕੇ ਤੋਰਾਂਗੇ।
WhatsApp ਤੇ ਬੋਲ ਕੇ ਭੇਜ ਦਿਓ, ਠੀਕ ਹੈ ਜੀ?
ਬੂਥਾਂ ਤੇ ਤਗੜੇ ਰਹਿਣਾ। ਬੀਬੀ ਖਾਲੜਾ ਵੇਲੇ ਮਾਹੌਲ ਬਹੁਤ ਚੰਗਾ ਸੀ, ਐਸੀ ਗੱਲ ਨਹੀਂ ਸੀ ਬੀਬੀ ਖਾਲੜਾ ਵੇਲੇ ਮਾਹੌਲ ਚੰਗਾ ਨਹੀਂ ਸੀ।
WhatsApp ਤੇ ਬੋਲ ਕੇ ਭੇਜ ਦਿਓ ਇਸੇ ਨੰਬਰ ਤੇ।
ਅਸੀਂ ਹਾਰੇ ਤਾਂ ਆ, 65% ਸਾਡੇ ਬੂਥ ਨਹੀਂ ਸੀ ਲੱਗੇ ਸਾਡੇ।
ਅਸਲ ਮੈਂ ਤੁਹਾਡੇ ਨਾਲ ਸਹਿਮਤ ਹਾਂ, ਇਹ ਨਾ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਲਾਈਵ ਦਿਖਾ ਰਿਹਾ ਤੇ
ਅੱਧਾ ਬੰਦਾ ਤਾਂ ਜਦੋਂ ਬੂਥ ਕੋਲ ਆਉਂਦਾ ਉਦੋਂ ਹੀ ਰਾਜੀ ਹੋ ਜਾਂਦਾ ਹੈ। ਅੱਧਾ ਜਦੋਂ ਅੱਗੇ ਬੰਦੇ ਬੈਠੇ ਹੁੰਦੇ ਉਹਨਾਂ ਨੂੰ ਵੇਖ ਕੇ ਰਾਜੀ ਹੋ ਜਾਂਦਾ ਹੈ।
ਸ਼ਾਮ ਤੱਕ ਹੀ ਆ।
ਵਾਹਿਗੁਰੂ, ਝੰਡਾ ਹੈਗਾ ਝੰਡਾ? ਛੋਟੀ ਲੈ ਲੈ, ਝੰਡਾ ਲੈ ਲੈ। ਛੋਟੀ ਕਰੋ ਵਾਹਿਗੁਰੂ। ਕੀ ਹਾਲ ਆ?
ਚਲੋ ਬਈ, ਚਲੋ, ਚਲੋ।
ਛੋਟੀ ਲੈਣਗੇ, ਛੋਟੀ।
ਭਾਈ ਸਰਬਜੀਤ ਸਿੰਘ ਖਾਲਸਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਈ ਸਰਬਜੀਤ ਸਿੰਘ ਖਾਲਸਾ ਜਿੰਦਾਬਾਦ।
ਨਾਲ ਚੱਲੋ, ਚੱਲੋ ਨਾਲ। ਚਲੋ, ਚਲੋ ਖਾਲਸਾ ਜੀ, ਬੋਲੋ, ਬੋਲੋ।
ਭਾਈ ਸਰਬਜੀਤ ਸਿੰਘ ਖਾਲਸਾ, ਲੋਕ ਸਭਾ ਹਲਕਾ ਫਰੀਦਕੋਟ। ਸਤਿ ਸ੍ਰੀ ਅਕਾਲ। ਭਾਈ ਸਰਬਜੀਤ ਸਿੰਘ ਖਾਲਸਾ, ਸਤਿ ਸ੍ਰੀ ਅਕਾਲ। ਭਾਈ ਸਰਬਜੀਤ ਸਿੰਘ ਖਾਲਸਾ, ਸ਼ਹੀਦ ਬੇਅੰਤ ਸਿੰਘ ਜੀ, ਪੁੱਤਰ ਸਰਦਾਰ ਸ਼ਹੀਦ ਬੇਅੰਤ ਸਿੰਘ ਜੀ, ਜੋ ਕਿ ਆਜ਼ਾਦ ਉਮੀਦਵਾਰ ਫਰੀਦਕੋਟ ਹਲਕੇ ਤੋਂ 1 ਜੂਨ ਨੂੰ ਆਪਣਾ ਕੀਮਤੀ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ। ਜਿਨ੍ਹਾਂ ਦਾ ਚੋਣ ਨਿਸ਼ਾਨ ਗੰਨਾ ਕਿਸਾਨ, ਗੰਨਾ ਕਿਸਾਨ, ਗੰਨਾ ਕਿਸਾਨ, ਗੰਨਾ ਕਿਸਾਨ।
ਗੰਨੇ ਕਿੱਸਾਨ ਤੇ ਆਪਣੀਆਂ ਮੋਹਰਾਂ ਲਾ ਕੇ ਕਾਮਯਾਬ ਕਰੋ, ਉਹਨਾਂ ਦੀ ਕਾਮਯਾਬੀ ਤੁਹਾਡੀ ਕਾਮਯਾਬੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।